ਪਾਰਟ ਨੰਬਰ 13 ਦੇ ਵਿੱਚ ਜਿਹੜਾ ਕਿ ਕਾਂਗਰਸ ਪਾਰਟੀ ਤੋਂ ਸ਼੍ਰੀਮਤੀ ਰੀਤਾ ਜਿਹੜੇ ਅਮੀਰ ਵਰਨੇ ਤੋਂ ਸੰਦੀਪ ਸਿੰਘ ਥੋਨੀ ਪਾਰਟੀ ਆ ਵੀ ਮੌਜੂਦ ਨੇ ਗੱਲਬਾਤ ਕਰਾਂਗੇ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਦਮਾ ਜਿਹੜੀਆਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਅੱਜ ਇੱਕ ਰੈਲੀ ਇਹਦੀ ਕੱਢੀ ਜਾ ਰਹੀ ਹੈ ਸੰਦੀਪ ਕੁਮਾਰ ਥੋਨੀ ਮੌਜੂਦ ਨੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਸਰ ਪਹਿਲਾਂ ਤਾਂ ਕੀ ਸਵਾਗਤ ਆ ਤੁਹਾਡਾ ਚੈਨਲ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਅੱਜ ਰੈਲੀ ਜਿਹੜੀ ਦਾ ਰੂਟ ਤੇ ਕੱਢਿਆ ਜਾ ਰਿਹਾ ਹੈ ਦੇਖੋ ਜੀ ਅਸੀਂ 5 ਸਾਲ ਪੌਂਸਰ ਰਹੇ ਹਾਂ ਤੇ ਲਗਾਤਾਰ ਸਾਨੂੰ 1994 ਤੋਂ ਲੋਕ ਚੁਣਦੇ ਆ ਰਹੇ ਨੇ ਅਸੀਂ ਆਪਣੀ ਵੋਟ ਜਿਹੜੀ ਮੰਗਦੇ ਆ ਅਸੀਂ ਕਹਿੰਦੇ ਆ ਵਿਕਾਸ ਦੀ ਕੀਮਤ ਸਿਰਫ ਇੱਕ ਮਾਮਾ ਦਾ ਵੋਟ ਅਸੀਂ ਆਪਣੇ 5 ਸਾਲ ਦੇ ਕਿਤੇ ਕੰਮਾਂ ਤੇ ਅਸੀਂ ਬੇਨਤੀ ਕਰਦੇ ਆ ਵੀ ਤੁਸੀਂ ਬੋਡ ਪਾਉਣ ਤੋਂ ਪਹਿਲਾਂ ਸਾਨੂੰ ਨਹੀਂ ਪੁੱਛਣਾ ਪਹਿਲਾਂ ਲੋਕਾਂ ਨੂੰ ਪੁੱਛੋ ਵੀ ਇਹਨਾਂ ਨੇ ਕੁਝ ਕੰਮ ਕੀਤਾ ਤਾਂ ਵੋਟ ਪਾਉਣੀ ਹੈ ਪਹਿਲਾਂ ਵੀ ਕੌਣ ਸਰ ਰਹੇ ਹੋ ਕਿੰਨੀ ਵਾਰ ਕੌਂਸਲ ਰਹੇ ਸਾਡੇ ਵੀ ਪਹਿਲਾਂ ਅਸੀਂ ਹੁਣ ਸਾਡੀ 4th ਟਿਨਿਓਰ ਹੋਏਗੀ ਪਹਿਲਾਂ ਅਸੀਂ 3 ਵਾਰ ਕੌਂਸਲ ਰਹੇ ਆ ਇੱਥੇ ਤੇ ਕਿਉਂਕਿ ਤੁਹਾਨੂੰ ਪਤਾ ਹੈ ਇੱਕ ਵਾਰ ਤੋਂ ਬਾਅਦ ਲੋਕ ਤਾਂ ਚੁਣਦੇ ਹੁੰਦੇ ਨੇ ਜੀ ਆਪਾਂ ਕੋਈ ਕੰਮ ਕੀਤਾ ਹੋਵੇ ਜੇ ਕੀ ਕੀ ਕੰਮ ਕਰਵਾਏ ਗਏ ਸੀ ਪਹਿਲਾ ਪਿੰਡ ਦੇ ਵਿੱਚ ਕਿੱਦਾਂ ਦੇ ਰਹੇ ਕੰਮ ਹੋਏ ਕਿ ਜਿੱਥੇ ਆ ਸਭ ਤੋਂ ਪਹਿਲਾਂ ਜੀ ਲੋਕਾਂ ਦੀ ਬਹੁਤ ਸਮੱਸਿਆ ਸੀ ਇੱਥੇ ਵੀ ਗਲੀਆਂ ਨਾਲੇ ਬਹੁਤ ਗੰਦੇ ਸੀ ਆਪਾਂ ਸਭ ਤੋਂ ਪਹਿਲਾਂ ਇੱਕ ਤਾਂ ਨਾਲੇ ਬੰਦ ਕਰਵਾਏ ਇੰਟਰਲੌਕ ਟਾਈਲਸ ਦਾ ਕੰਮ ਤੇ ਉਸ ਤੋਂ ਬਾਅਦ ਵਿਧਵਾ ਪੈਨਸ਼ਨਸ ਬੁਢਾਪਾ ਪੈਨਸ਼ਨਸ ਸਭ ਤੋਂ ਜ਼ਿਆਦਾ ਗ੍ਰਾਂਟ ਪ੍ਰਧਾਨ ਮੰਤਰੀ ਬਾਜ ਯੋਜਨਾ ਦੀ ਆਨੰਦਪੁਰ ਦੇ ਵਿੱਚ ਸਭ ਤੋਂ ਜ਼ਿਆਦਾ ਲੈ ਕੇ ਆਏ ਆ ਤੇ ਤੇ ਪੂਰੇ ਸਾਨੇਵਾਲ ਦੇ ਵਿੱਚ ਮੈਂ ਗਰੰਟੀ ਦੇ ਦਾਅਵੇ ਨਾ ਕਹਿ ਸਕਦਾ ਜਿੰਨਾ ਪੈਸਾ ਮੈਂ ਆਪਣੇ ਬਾੜ ਦੇ ਵਿੱਚ ਲਾਇਆ ਕੋਈ ਕੌਂਸਲਰ ਦਾਵਾ ਕਰਕੇ ਦਿਖਾ ਦੇ ਵੀ ਇੰਨਾ ਪੈਸਾ ਸੰਧਪੁਰ ਦੇ ਵੱਧ ਕਿਤੇ ਲੱਗਿਆ ਹੋਵੇ ਮੈਂ ਸਾਲਾ ਦੇ ਦਿੰਦਾ ਹਾਂ ਕਿ ਜਿਹੜੀ ਪੰਜ ਨੰ ਮੁਕਾਬਲਾ ਹੋਇਆ ਮੁਕਾਬਲਾ ਜੀ ਇੱਥੇ ਦੋ ਕੈਂਡੀਡੇਟ ਨੇ ਇੱਕ ਜਿਹੜੇ ਕੈਂਡੀਡੇਟ ਇੱਥੇ ਰਹਿ ਚੁੱਕੇ ਨੇ ਪਹਿਲਾਂ ਤੇ ਉਹਨਾਂ ਦੇ ਆਪ ਪੰਜ ਸਾਲ ਦੇ ਕੰਮ ਕੰਪੇਅਰ ਕਰੋ ਤੇ ਮੈਂ ਤਾਂ ਇਹੀ ਕਹਿਣਾ ਮੇਰੇ ਪੰਜ ਸਾਲ ਦੇ ਕੰਮ ਕੰਪੇਅਰ ਕਰੋ ਤੁਸੀਂ ਆਪਣੀ ਮੱਤ ਦਾ ਯੂਜ਼ ਕਰਕੇ ਵੋਟ ਪਾਉਣੀ ਆ ਵੀ ਉਹਨਾਂ ਨੇ 5 ਸਾਲ ਚ ਕੁਝ ਕੀਤਾ ਜਾਂ ਮੈਂ ਕੁਝ ਕੀਤਾ ਕਿਉਂਕਿ ਇਹ ਮੁਕਾਬਲਾ ਇਦਾਂ ਨਹੀਂ ਹੁੰਦਾ ਇਹ ਮੁਕਾਬਲਾ ਹੁੰਦਾ ਕੰਮ ਦੇ ਵੇਸਤੇ ਲੋਕ ਚਾਹੁੰਦੇ ਨੇ ਵੀ ਸਾਡਾ ਕੰਮ ਪਰਖਿਆ ਜਾਵੇ ਵੀ ਕਿਦਾਂ ਸਾਡੇ ਸਮੇਂ-ਸਮੇਂ ਦੇ ਉੱਤੇ ਕੋਈ ਕੂੜਾ ਚੱਕਿਆ ਗਿਆ ਕੋਈ ਪੈਨਸ਼ਨ ਦਵਾਈ ਗਈ ਕੋਈ ਗਰੀਬ ਬੰਦੇ ਦੀ ਹੈਲਪ ਕੀਤੀ ਗਈ ਵਾਰਡ ਲਈ ਕੀ ਆਪਾਂ ਕੁਝ ਕੀਤਾ ਪਿੰਡ ਲਈ ਕੀਤਾ ਇਹ ਲੋਕਾਂ ਨੇ ਕੰਪੇਅਰ ਕਰਕੇ ਵੋਟ ਪਾਉਣੀ ਆ ਅਸੀਂ ਇਸ ਕਰਕੇ ਆਪਣੇ ਕੰਮ ਦੇ ਵਿਕਾਸ ਦੇ ਮੁੱਦੇ ਤੇ ਵੋਟ ਮੰਗ ਰਹੇ ਹਾਂ ਜਿਹੜੀ ਗੱਲ ਕਰੀ ਉਹ ਕਈ ਨਹੀਂ ਤੇ ਸਭ ਤੋਂ ਵੱਡਾ ਇੱਥੇ ਆਪਣੇ ਰਵਿਦਾਸ ਧਰਮਸ਼ਾਲਾ ਰਵਿਦਾਸ ਧਰਮਸ਼ਾਲਾ ਦੇ ਵਿੱਚ ਇੱਕ ਦਿੱਕਤ ਸਗੀ ਛੱਤ ਦੀ ਕਮੀ ਹੁੰਦੀ ਸੀ ਉੱਥੇ ਵੀ ਆਪਾਂ ਸ਼ੈਡ ਆਪਣਾ ਕਰਵਾਇਆ ਜਿਹੜਾ ਸਾਡਾ ਆਪਣੇ ਅੰਦਰ ਖੂਹ ਵਾਲਾ ਏਰੀਆ ਪੁਰਾਣਾ ਖੂਹ ਸੀ ਉਹਨੂੰ ਹੈਰੀਟੇਜ ਤਰੀਕੇ ਨਾਲ ਅਸੀਂ ਬਹੁਤ ਵਧੀਆ ਤਰੀਕੇ ਨਾਲ ਬਣਾਇਆ ਤੁਸੀਂ ਆਪਾਂ ਇਹ ਬਿਲਕੁਲ ਜਵਾਨੀ ਕਾਰਵਾਈ ਨਹੀਂ ਕਰਦੇ ਅਸੀਂ ਕਹਿੰਦੇ ਆ ਤੁਸੀਂ ਡਾਕੂਮੈਂਟ ਸਾਡੇ ਤੋਂ ਸਾਡੇ ਤੋਂ ਫੋਟੋ ਪਈਆਂ ਦੇ ਪਹਿਲਾਂ ਵਾਲਾ ਹਾਲ ਤੇ ਹੁਣ ਵਾਲਾ ਹਾਲ ਬਾਕੀ ਲੋਕ ਤਾਂ ਬੈਠੇ ਨੇ ਸਭ ਤੋਂ ਸਿਆਣੇ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ ਕੁਝ ਕੀਤਾ ਜਾਂ ਨਹੀਂ ਕੀਤਾ ਹਾਂ ਜੀ ਸਮਝ ਨਹੀਂ ਕਰ ਫਿਰ ਕਿਸ ਤਰ੍ਹਾਂ ਦੇ ਜੋ ਕਿਸ ਤਰ੍ਹਾਂ ਦੇ ਮਾਹੌਲ ਹੈ ਜਿਹੜਾ ਤੁਹਾਡੇ ਕੋਲ ਕਾਫੀ ਲੋਕ ਜਿਹੜੇ ਨਾਲ ਤੁਰ ਰਹੇ ਨੇ ਰੈਲੀ ਦੇ ਰੂਪ ਦੇ ਵਿੱਚ ਕਿਸ ਤਰ੍ਹਾਂ ਦਾ ਹੈਗਾ ਮਾਹੌਲ ਜੀ ਦੇਖੋ ਲੋਕਾਂ ਦੇ ਵਿੱਚ ਉਤਸ਼ਾਹ ਤਾਂ ਬਹੁਤ ਆ ਸਾਰੇ ਚੇਂਜ ਚਾਹ ਰਹੇ ਨੇ ਜਿੱਦਾਂ ਸਾਰੇ ਕਹਿੰਦੇ ਸੀ ਵੀ ਬਦਲਾਅ ਜ਼ਰੂਰੀ ਆ ਉਦਾਂ ਹੀ ਇੱਥੇ ਵਾਰਡ ਦੇ ਵਿੱਚ ਵੀ ਬਦਲਾਅ ਚਾਹ ਰਹੇ ਨੇ ਕਿਉਂਕਿ ਤੁਹਾਨੂੰ ਪਤਾ ਤੁਸੀਂ ਆ ਪਹਿਲਾ ਮੌਜੂਦਾ ਕੌਂਸਲ ਦਾ ਹੁੰਦਾ ਜੀ ਉਧਰਲੇ ਪਾਸੇ ਤੁਸੀਂ ਰੋਡ ਦੇਖ ਸਕਦੇ ਕੰਪੇਅਰ ਕਰਕੇ ਦੇਖ ਲਓ ਵੀ ਇੱਧਰ ਕੁਝ ਕੰਮ ਹੋਇਆ ਜਾਂ ਨਹੀਂ ਇੱਧਰ 5 ਸਾਲ ਤੋਂ ਕੋਈ ਇੱਕ ਇੱਟ ਤੱਕ ਨਹੀਂ ਲੱਗੀ ਉਧਰ ਤੁਹਾਨੂੰ ਪਤਾ ਕੰਮ ਦੇ ਕੰਮ ਨੀਅਰ ਅਬਾਊਟ ਅਸੀਂ 1.5 ਤੋਂ 2 ਕਰੋੜ ਦੇ ਆਸ-ਪਾਸ ਆਪਣੇ ਕੰਮ ਕਰਵਾ ਚੁੱਕੇ ਹਾਂ ਇੱਧਰ ਵੀ ਮੈਂ ਸਾਰਿਆਂ ਨੂੰ ਇਹੀ ਦਾਵਾ ਕਰ ਰਿਹਾ ਇੱਕ ਵਾਰ ਸਾਨੂੰ ਮੌਕਾ ਦੇ ਕੇ ਦੇਖੋ 5 ਸਾਲ ਤੁਸੀਂ ਉਹਨੂੰ ਵੀ ਦੇਖਿਆ ਸਾਨੂੰ ਸਾਨੂੰ ਵੀ ਤੁਸੀਂ ਵਰਤ ਕੇ ਦੇਖੋ 5 ਸਾਲ ਫਿਰ ਪਿੰਡ ਕਹੂਗਾ ਕਿ ਸਾਡੇ ਲਈ ਵੀ ਕੁਝ ਹੋਇਆ ਤੇ ਵਾਰਡ ਦੇ ਵਿੱਚ ਕੀ ਚੇਂਜ ਆਈ ਹੈ ਕੀ ਨੁਹਾਰ ਬਦਲੀ ਹੈ ਆਪਣੀ ਕਾਂਗਰਸ ਪਾਰਟੀ ਦੇ ਉਮੀਦਵਾਰਨੀ ਜਿਹੜੇ ਸ਼੍ਰੀਮਤੀ ਨੀਚਾ ਦੇਵੀ ਜੋ ਕਿ ਮੌਜੂਦ ਹੈ ਤਸਵੀਰਾਂ ਤੁਹਾਨੂੰ ਦਿਖਾ ਰਨਾ ਕਿ ਸੂਕੇ ਦੇ ਨਾਲ ਜਿਹੜਾ ਕਿ ਉਹਦੇ ਨਾਲ ਮਹਿਲਾਵਾਂ ਜਿਹੜੀਆਂ ਅੱਜ ਰੈਲੀ ਤੇ ਇਕੱਠਾਂ ਹੋ ਰਹੀਆਂ ਨੇ ਦੋਵੇਂ ਇਹ ਕਹਿਣਾ ਚਾਹੁੰਦੇ ਹਾਂ ਕੁਝ ਕੈਂਡੀਡੇਟ ਵੀ ਲੀਡ ਬਾਰੇ ਕਾਂਗਰਸ ਪਾਰਟੀ ਦੀ ਕਾਂਗਰਸ ਪਾਰਟੀ ਦੀ ਮੈਂ ਉਮੀਦਵਾਰ ਹਾਂ ਮੈਨੂੰ ਸਾਰਿਆਂ ਦਾ ਬਹੁਤ ਸਹਿਯੋਗ ਮਿਲਦਾ ਪਿਆ ਜਿਸ ਜਿਸ ਦੀ ਮੈਨੂੰ ਲੋੜ ਹੈ ਪੂਰਾ ਸਮਰਥਨ ਮਿਲਦਾ ਪਿਆ ਲੋਕਾਂ ਦਾ ਇੱਕ ਪਾਸੇ ਹੋ ਕੇ ਸਾਰੇ ਪੈਲਦੇ ਆਧਾਰ ਤੇ ਕੰਮ ਕੀਤੇ ਜਾਣਗੇ ਕਿੱਦਾਂ ਦੇ ਕੰਮ ਕੋਈ ਨਹੀਂ ਕਿੱਦਾਂ ਦਾ ਵਿਕਾਸ ਹੋਇਆ ਪਿੰਡ ਦੇ ਵਿੱਚ ਪਹਿਲਾਂ ਮੇਰੇ ਮਦਰ ਇਨ ਲਾ ਕਾਂਗਰਸ ਰਹੇ ਨੇ ਦੋ ਵਾਰ ਫੇ ਮੇਰੇ ਹਸਬੰਦ ਕਾਉਂਸਲਰ ਰਹੇ ਨੇ ਸਾਡੇ ਵਾਰਡ ਦਾ ਅਸੀਂ ਪੂਰਾ ਵਿਕਾਸ ਕੀਤਾ 200 ਦੇ ਨੇੜੇ ਅਸੀਂ ਪੈਨਸ਼ਨਾਂ ਲਵਾਈਆਂ ਨੇ ਸਾਨੂੰ ਸਾਡੇ ਵਾਰਡ 'ਚ ਕੋਈ ਲਾਈਟ ਸੀਵਰੇਜ ਦੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਰਹੀ ਅਸੀਂ ਆਪਣੇ ਵਾਰਡ ਦੇ ਕੰਮ ਕਰਨੇ ਹੀ ਕਰਨੇ ਸੀ ਨਾਲ ਦੀ ਨਾਲ ਅਸੀਂ ਵਾਰਡ ਨੰਬਰ 13 ਫ੍ਰੇਮ ਕਲੋਨੀ ਗੈਂਦਾ ਕਲੋਨੀ ਰੇ ਪੈਲਦੇ ਆਧਾਰ ਤੇ ਕੰਮ ਕੀਤੇ ਨੇ ਧੰਨਵਾਦ ਹਾਂਜੀ ਪਹਿਲਾਂ ਮੇਰੇ ਭਾਬੀ ਲੱਗਦੇ ਨੇ ਮੇਰੇ ਬ੍ਰਦਰ ਸੰਦੀਪ ਸੋਨੀ ਖੜੇ ਹੋਣੇ ਉਹਨਾਂ ਨੇ ਬਹੁਤ ਵਿਕਾਸ ਕੀਤਾ ਆਨੰਦਪੁਰ ਸਾਨੇ ਵਾਲ ਦੇ ਵਿੱਚ ਤੇ ਉਮੀਦ ਕਰਦੀ ਆ ਮੈਨੂੰ ਪੂਰਾ ਵਿਸ਼ਵਾਸ ਹੈ ਅੱਗੋ ਵੀ ਉਹ ਸਭ ਦੇ ਨਾਲ ਖੜੇਗਾ ਚਾਹੇ ਅੱਧੀ ਰਾਤ ਨੂੰ ਉਹਨੂੰ ਆਵਾਜ਼ ਮਾਰੋ ਹਰ ਵਕਤ ਹਰ ਬੰਦੇ ਦੇ ਨਾਲ ਖੜਦਾ ਹੈ ਜਦੋਂ ਵੀ ਉਹਨੂੰ ਕੋਈ ਜਿੱਥੇ ਕਚੈਰੀ ਦੀ ਲੋੜ ਹੈ ਸਿਗਨੇਚਰ ਦੀ ਲੋੜ ਹੈ ਹਰ ਵਕਤ ਉਹ ਬ੍ਰਦਰ ਸਾਡਾ ਨਾਲ ਹੀ ਖੜਦਾ ਹੈ ਤੇ ਅੱਗੋ ਵੀ ਖੜੂਗਾ ਮੈਨੂੰ ਉਸ ਤੇ ਪੂਰਾ ਵਿਸ਼ਵਾਸ ਹੈ ਤੇ ਅੱਗੇ ਵੀ ਵਿਕਾਸ ਹੀ ਕਰੇਗਾ ਹਰ ਸਾਲ ਹੀ ਉਹ ਜਿੱਤੇਗਾ ਹਰ ਵਾਰੀ ਉਹ ਹੀ ਸਪான்ਸਰ ਆਏਗਾ ਕਿੰਨਾ ਵਿਕਾਸ ਰਿਹਾ ਕਿਤਨਾ ਦਾ ਰਿ ਅਖਿਆਤ ਕੋਲ ਸੇ ਖੜੇ ਨੇ ਰੀਚਾ ਦੇਵੀ ਜਿਹੜੇ ਕੀ ਦੇਖਦੇ ਹਾਂ ਬਹੁਤ ਵਧੀਆ ਜੀ ਨਾਲ ਚੱਲੇ ਉਹਨਾਂ ਦੇ ਕੀ ਦੇਖਦੇ ਹਾਂ ਕਿਸ ਤਰ੍ਹਾਂ ਦੇ ਕੰਮ ਹੋਏ ਸੀ ਉਹਨਾਂ ਦੇ ਹਾਂ ਬਹੁਤ ਵਧੀਆ ਕੀਤੇ ਆ ਜੀ ਬਹੁਤ ਪਰਮਾ ਹੰਗਾਰਾ ਸਾਰੇ ਬੋਰਡਾਂ ਦੇ ਵਿੱਚ ਹੀ ਪਰ ਖਾਸ ਕਰ ਮੈਂ ਜੀ 13 ਨੰਬਰ ਬੋਰਡ ਦੇ ਵਿੱਚ ਜਿੱਥੇ ਖੜੇ ਆ ਇੱਥੇ ਮੇਰਾ ਭਰਾ ਸੰਦੀਪ ਭਾਟੀਆ ਸਾਡੇ ਬਹੁਤ ਸਤਕਾਰਯੋਗ ਅੰਕਲ ਪਮੀ ਭਾਟੀਆ ਜੀ ਦਾ ਸੁਪੁੱਤਰ ਆ ਮੇਰਾ ਸਕੇ ਭਰਾਵਾ ਵਰਗਾ ਭਰਾ ਵਾ ਸਾਡੀ ਭੈਣ ਰੀਚਾ ਭਾਟੀਆ ਇਹਨਾਂ ਨੇ ਕਿ ਪਿਛਲੇ 5 ਸਾਲਾਂ ਦੇ ਵਿੱਚ ਜਿਵੇਂ ਮੇਰੇ ਵੀਰ ਨੇ ਦੱਸਿਆ ਇਹਨਾਂ ਨੇ ਕੰਮ ਕਰਕੇ ਦਿਖਾਇਆ ਜੋ ਕਿਹਾ ਉਹ ਕੀਤਾ ਅੱਜ ਉਸੇ ਦਾ ਜਿਹੜਾ ਤੁਸੀਂ ਦੇਖਿਆ ਵੀ ਐਡਾ ਵੱਡਾ ਇਕੱਠ ਲੋਕਾਂ ਦਾ ਉਤਸ਼ਾਹ ਸੀਗਾ ਸਾਨੂੰ ਵੋਟ ਮੰਗਣੀ ਨਹੀਂ ਸੀ ਪਹਿਰੇ ਲੋਕ ਆ ਪਾ ਕੇ ਕਹਿ ਰਹੇ ਸੀ ਵੀ ਅਸੀਂ ਅਸੀਂ ਇਸ ਟਾਈਮ ਸੰਦੀਪ ਭਾਟੀਆ ਦੇ ਨਾਲ ਆ ਕਿਉਂਕਿ ਲੋਕ ਉਦੋਂ ਹੀ ਨਾਲ ਜੁੜਦੇ ਆ ਜਦੋਂ ਬੰਦਾ ਜ਼ਮੀਨ ਨਾਲ ਜੁੜਿਆ ਹੋਵੇ ਸਾਰਾ ਪਰਿਵਾਰ ਜ਼ਮੀਨ ਨਾਲ ਜੁੜਿਆ ਹੋਇਆ ਲਗਾਤਾਰ ਇਹਨਾਂ ਨੇ 5 ਸਾਲ ਨਿਸਵਾਰਥ ਲੋਕਾਂ ਦੀ ਸੇਵਾ ਕੀਤੀ ਹੈ ਚਾਹੇ ਕੋਈ ਗਰੀਬ ਕੁੜੀਆਂ ਦੇ ਵਿਆਹ ਕਰਨ ਦੀ ਗੱਲ ਹੋਵੇ ਉੱਥੇ ਹਰ ਦੇ ਨਾਲ ਖੜੇ ਆ ਕੋਈ ਭਰਾ ਸਾਡਾ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਹੋਵੇ ਉਹਨੂੰ ਕੱਢਣ ਵਾਸਤੇ ਹਰ ਕੰਮ ਜਿਵੇਂ ਤੁਹਾਨੂੰ ਦੱਸਿਆ ਟਰਾਂਸਫਾਰਮ ਦੀ ਇੱਥੇ ਬੜੀ ਵੱਡੀ ਬਿਜਲੀ ਦੀ ਸਮੱਸਿਆ ਸੀਗੀ ਕਿਉਂਕਿ ਜਦੋਂ ਈਸੀ ਚਲਾਉਂਦੇ ਸੀਗੇ ਲੋਕਾਂ ਦੀ ਬਿਜਲੀ ਬੰਦ ਹੋ ਜਾਂਦੀ ਸੀ ਤਾਂ ਉਹ ਭਰਾ ਨੇ ਚਾਰ ਜਿਹੜੇ ਟਰਾਂਸਫਾਰਮ ਸੀ ਉਹਨੂੰ 14 ਦੇ ਵਿੱਚ ਤਬਦੀਲ ਕੀਤਾ ਇਹ ਬਹੁਤ ਵੱਡਾ ਭਰਾ ਦਾ ਇੱਕ ਸ਼ਲਾਘਾਯੋਗ ਕਦਮ ਆ ਜਿਵੇਂ ਹੁਣ ਅੱਗੇ ਜਿਹੜੇ ਕੰਮ ਕਰਨੇ ਆ ਸਾਡੇ ਭਰਾ ਨੇ ਤੁਹਾਨੂੰ ਦੱਸਿਆ ਜਿੰਮ ਆ ਸੀਸੀਟੀਵੀ ਸੋ ਇਹ ਬੜਾ ਜ਼ਮੀਨ ਨਾਲ ਜੁੜਿਆ ਹੋਇਆ ਆਗੂ ਆ ਤੇ ਇਹਦੇ ਮਨ ਦੇ ਵਿੱਚ ਪਰ ਸ਼ੁਰੂ ਤੋਂ ਸਾਰੇ ਪਰਿਵਾਰ ਦੇ ਵਿੱਚ ਕੁੱਟ-ਕੁੱਟ ਕੇ ਲੋਕਾਂ ਨੂੰ ਸੇਵਾ ਕਰਨ ਦੀ ਜਿਹੜੀ ਹੈਗੀ ਆ ਅੰਦਰ ਇਹਨਾਂ ਦੇ ਭਰੀ ਹੋਈ ਆ ਭਾਵਨਾ ਹਮੇਸ਼ਾ ਲੋਕਾਂ ਦੀ ਤੋ ਇਹੋ ਜਿਹੇ ਆਗੂਆਂ ਨੂੰ ਯੂਥ ਆਗੂ ਨੂੰ ਆਪਣਾ ਫਰਜ਼ ਬਣਦਾ ਕਿ ਆਪਾਂ ਬਹੁਤ ਵੱਡੀ ਲੀਡ ਤੇ ਜਤਾ ਕੇ ਇਹਨਾਂ ਨੂੰ ਆਪਾਂ ਕੌਂਸਲਰ ਬਣਾਈਏ ਤੇ ਮੇਰਾ ਭਰਾ ਮੈਂ ਤੁਹਾਨੂੰ ਦਾਅਵੇ ਨਾ ਕਹਿਣਾ ਜਿਸ ਸਾਹਿਬ ਨੇ ਇਹ ਮਿਹਨਤੀ ਇਨਸਾਨ ਆ ਕਿ ਤੁਹਾਨੂੰ ਆਉਣ ਵਾਲੇ ਥੋੜੇ ਟਾਈਮ ਦੇ ਵਿੱਚ ਸਾਹਨੇਵਾਲ ਨਗਰ ਕੌਂਸਲ ਦਾ ਪ੍ਰਧਾਨ ਬਣਿਆ ਵੀ ਦਿਖੂਗਾ ਤੁਹਾਨੂੰ ਕਿਉਂਕਿ ਸਾਨੂੰ ਇਹੋ ਜਿਹੇ ਜਿਹਾਰੂ ਆਗੂਆਂ ਦੀ ਲੋੜ ਆ ਜਿਹੜੇ ਲਗਾਤਾਰ ਮਿੱਟੀ ਨਾਲ ਜੁੜ ਕੇ ਜ਼ਮੀਨ ਨਾਲ ਜੁੜ ਕੇ ਲੋਕਾਂ ਦੀ ਸੇਵਾ ਕਰਨ ਸੋ ਉਹਨਾਂ ਦੇ ਵਿੱਚੋਂ ਸਾਹਨੇਵਾਲ ਦੇ ਵਿੱਚ ਹੋਰ ਵੀ ਸਾਡੇ ਬਹੁਤ ਕੈਂਡੀਡੇਟ ਨੇ ਪਰ ਮੈਨੂੰ ਸੰਦੀਪ ਪਾਟਿਆ ਵਰਗਾ ਆਗੂ ਕੋਈ ਨਹੀਂ ਦਿਖਿਆ ਜਿਹਨੇ ਇਸ ਤਰ੍ਹਾਂ ਤੁਸੀਂ ਇਸ ਲਈ ਕਿ ਉਹ ਅਜੇ ਵੋਟ ਮੰਗਣ ਨਹੀਂ ਪੈਣਾ ਜਾ ਰਿਹਾ ਲੋਕ ਆਪ ਆ ਕੇ ਨੂੰ ਵੋਟ ਆਪਾਉਣ ਨੂੰ ਤਿਆਰ ਨੇ ਸੋ ਜਿਹੜੀ ਪਿਛਲੀ ਸਰਕਾਰ ਸੀ ਉਹਨੇ ਬਹੁਤ ਵੱਡੇ ਵੱਡੇ ਵਾਦੇ ਲੋਕਾਂ ਨਾਲ ਕੀਤੇ ਸੀਗੇ ਚਾਹੇ ਜਿੰਨੀਆਂ ਸਾਡੀਆਂ ਬੀਬੀਆਂ ਨੇ ਉਹਨਾਂ ਨੂੰ 1000 ਰੁਪਏ ਪੈਨਸ਼ਨ ਦੇਣ ਦੀ ਗੱਲ ਹੋਵੇ ਚਾਹੇ ਬਦਲਾ ਦੇ ਨਾਂ ਦੇ ਉੱਤੇ ਲੋਕਾਂ ਨੂੰ ਵੋਟਾਂ ਲਈਆਂ ਇਹਨਾਂ ਨੇ ਪਰ ਤੁਸੀਂ ਦੇਖ ਸਕਦੇ ਹੋ ਵੀ ਜਦੋਂ ਦੀ ਸਰਕਾਰ ਬਣੀ ਆ ਕਈ ਗੁਣਾ ਜਿੰਨਾ ਮੈਂ ਸਮਝਦਾ ਕਾਂਗਰਸ ਨੇ 15 ਸਾਲ ਦੇ ਵਿੱਚ ਇਕੱਲੇ ਦਲ ਤੇ ਕਾਂਗਰਸ ਨੇ ਕਰਜ਼ਾ ਲਿਆ ਉਹਨਾਂ ਸਰਕਾਰ ਨੇ 2.5 ਸਾਲਾਂ ਦੇ ਵਿੱਚ ਪੰਜਾਬ ਦੇ ਉੱਤੇ ਚੜ੍ਹ ਦਿੱਤਾ ਵਾ ਅੱਜ ਜੋ ਤੁਸੀਂ ਲਾਅ ਐਂਡ ਲੌ ਦੀ ਜੋ ਸਥਿਤੀ ਆ ਲਾਅ ਐਂਡ ਆਰਡਰ ਦੀ ਤੁਸੀਂ ਦੇਖ ਸਕਦੇ ਹੋ ਕਤਲੇਆਮ ਕਤਲੋਗਾਰਤ ਲੁੱਟਾਂ ਖੋਹਾਂ ਧਮਕੀਆਂ ਫਰੋਤੀਆਂ ਹਰ ਕੁਝ ਦੋਜ ਲੋਕਾਂ ਨੂੰ ਇਹ ਜੇ ਨਵੇਂ ਫੋਨ ਆ ਰਹੇ ਨੇ ਸੋ ਬੜਾ ਹੀ ਮਾੜਾ ਜਿਆਦਾ ਪੰਜਾਬ ਦਾ ਮਾਹੌਲ ਆ ਹੁਣ ਤਾਂ ਮੈਂ ਸਮਝਦਾ ਵੀ ਥਾਣੇ ਵੀ ਸੇਫ ਨਹੀਂ ਟਾਣਿਆਂ ਦੇ ਵਿੱਚ ਵੀ ਗ੍ਰੇਨੇਡ ਸਿੱਟੇ ਜਾ ਰਹੇ ਨੇ ਸੋ ਜਿਹੜੀ ਇਹ ਸਰਕਾਰ ਆ ਬਿਲਕੁਲ ਲਾਅ ਐਂਡ ਆਰਡਰ ਹਰ ਪਾਸਿਓਂ ਜਿਵੇਂ ਫੇਲ ਹੋ ਚੁੱਕੀ ਆ ਸੋ ਆਪਾਂ ਨੂੰ ਇਹਨਾਂ ਨੂੰ ਜਿਹੜੇ ਝੂਠੇ ਵਾਅਦੇ ਕਰਨ ਲੈਣੇ ਭਜਾਉਣਾ ਚਾਹੀਦਾ ਤੇ ਸੰਦੀਪ ਭਾਟੀਆ ਵਰਗੇ ਆਗੂ ਤੇ ਸਾਡੀ ਭੈਣ ਰੀਚਾ ਨੂੰ ਆਪਾਂ ਮੈਂ ਤੁਹਾਨੂੰ ਵਾਰਡ ਦੇ ਵਿੱਚ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਇੱਕ ਇੱਕ ਵੋਟ ਪਾ ਕੇ ਸਭ ਤੋਂ ਵੱਡੇ ਮਾਰਜਿਨ ਨਾਲ ਜਿਤਾ ਕੇ ਸਾਡੇ ਭਰਾ ਨੂੰ ਆਪਾਂ ਦੁਬਾਰਾ ਤੋਂ ਕੌਂਸਲਰ ਬਣਾਈਏ